ਕਿਸਾਨ ਭਰਾਵੋ, ਇਹ ਕਣਕ ਜਿਹੜੀ ਆਪਾਂ ਦੇਖ ਰਹੇ ਹਾਂ, ਇਹ 826 ਕਣਕ ਆ ਜੀ। ਇਹ 11ਵੀਂ ਦੀ 1 ਤਰੀਕ ਨੂੰ ਕਣਕ ਦੀ ਬਿਜਾਈ ਹੋਈ ਹੋਈ ਆ ਤੇ ਇਹ ਜੀ ਇੱਕ ਇੱਕ ਥੈਲਾ ਰੇਹ ਦਾ ਪੈ ਚੁੱਕਿਆ ਜੀ, ਯੂਰੀਆ। ਤੇ ਹੁਣ ਇਹ ਬਿਲਕੁਲ ਤੁਸੀਂ ਦੇਖੋ ਜੀ, ਹੁਣ ਇਹ ਵਾਹਣ ਸੁੱਕਿਆ ਪਿਆ ਜੀ ਬਿਲਕੁਲ। ਦੇਖੋ, ਆਹ ਦੇਖੋ ਜੀ, ਇਹਦੇ ਵਿੱਚ ਰੰਗ ਇਹਦਾ ਪੀਲਾ ਪੈ ਗਿਆ ਜੀ ਥੋੜ੍ਹਾ ਜਿਹਾ। ਹੁਣ ਆਪਾਂ ਨੇ ਆਹ ਕੀਤਾ ਜੀ ਇਹਦੇ ਉੱਪਰ, ਆਹ ਦੇਖੋ, ਇਹਦੇ ਨਾਲ ਜਿਵੇਂ ਰੇਹ ਦੇ ਵਿੱਚ ਦੀ ਬੋਰੀ ਪਾਈ ਹੁੰਦੀ ਹੈ ਜੀ, ਐਸ ਲੋਟ ਇਹਨੇ ਮਤਲਬ ਕੰਮ ਕੀਤਾ ਹੈਗਾ ਮੈਗਜ਼ੀਨ ਨੇ। ਇਹ ਇੱਕ ਕਿੱਲੇ ਤੇ ਇੱਕ ਡੱਬਾ ਆਪਾਂ ਨੇ ਪਾਇਆ ਹੈਗਾ। ਇਹਨੂੰ 4-5 ਦਿਨ ਭਰਾਵੋ ਹੋ ਗਏ ਨੇ ਇਸ ਕਣਕ ਨੂੰ ਇਹਦੇ ਉੱਪਰ ਸਪਰੇਅ ਕਰੀ ਨੂੰ। ਬਹੁਤ ਵਧੀਆ ਇਹਦਾ ਰਿਜ਼ਲਟ ਆ ਜੀ, ਐਨ ਵਧੀਆ, ਮਤਲਬ ਕਹਿਣ ਦਾ ਭਾਵ ਵਧੀਆ ਪੱਤਾ ਖੜ੍ਹਿਆ ਜੀ ਕਣਕ ਦਾ। ਆਹ ਦੇਖੋ ਜੀ, ਘੱਟੋ ਘੱਟ ਇੱਕ ਇੱਕ ਫੁੱਟ ਦੇ ਲਵੇ ਕੱਦ ਕਰ ਗਈ ਜੀ। ਆਹ ਫਟੌਰ ਦੇਖੋ ਕਿੰਨੀ ਕੁ ਕਰੂਗੀ। ਆਹ ਦੇਖੋ, ਫਟਾਰਾ ਵੀ ਕਰ ਰਹੀ ਹੈ ਕਣਕ। ਆਹ ਦੇਖੋ, ਹੁਣ ਇਹਨੂੰ ਆਪਾਂ ਦੂਜਾ ਪਾਣੀ ਲਾਵਾਂਗੇ ਜੀ ਇੱਕ ਦੋ ਦਿਨਾਂ ਤੱਕ। ਇੱਕ ਇੱਕ ਬੋਰੀ ਇਹਦੇ ਵਿੱਚ ਯੂਰੀਏ ਦੀ ਹੋਰ ਪਾਵਾਂਗੇ। ਤਕਰੀਬਨ ਢਾਈ ਤਿੰਨ ਬੋਰੀਆਂ, ਢਾਈ ਕੁ ਬੋਰੀਆਂ ਆਪਾਂ ਕਿੱਲੇ ਦੀਆਂ ਯੂਰੀਏ ਦੀਆਂ ਪਾਉਣੇ ਆ ਭਰਾਵੋ। ਇੱਕ ਥੈਲਾ ਇਹਦੇ ਵਿੱਚ DAP ਦਾ ਪਾਇਆ ਤੇ ਇੱਕ ਸਪਰੇਅ ਆਪਾਂ ਨੇ ਭਰਾਵੋ ਇਹਦੀ ਕੀਤੀ ਆ। ਵਧੀਆ ਕਣਕ ਤਕਰੀਬਨ ਕੋਈ ਕਿਸੇ ਪਾਸੇ ਪੀਲੀ ਨਹੀਂ ਪਈ, ਵਧੀਆ ਕਣਕ ਗਰੋਥ ਬਣਾ ਰਹੀ ਆ, ਆਪਾਂ ਨੂੰ ਦਿਸ ਰਹੀ ਹੈ ਵੀਡੀਓ ਦੇ ਵਿੱਚ। 826 ਕਣਕ ਆ ਜੀ ਇਹ।